ਸੀਟ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸੀਟ ਜਿਹੜੀ ਹੈ ਉਹ ਅਕਾਲੀ ਦਲ ਤੇ ਕਾਂਗਰਸ ਦੇ ਵਿਚਕਾਰ ਆਉਂਦੀ ਰਹੀ ਹੈ। ਹਾਲਾਂਕਿ ਤੁਹਾਡਾ ਜਦੋਂ ਗੱਠਜੋੜ ਜਿੰਨੇ ਚਿਰ ਰਿਹਾ ਹੈ ਭਾਜਪਾ ਦੇ ਨਾਲ, ਅਕਾਲੀ ਦਲ ਦੇ ਹਿੱਸੇ ਲੁਧਿਆਣਾ ਦੀ ਸੀਟ ਆਉਂਦੀ ਸੀਗੀ ਤੇ ਉਮੀਦਵਾਰ ਜਿੱਤਦੇ ਵੀ ਰਹੇ ਨੇ ਇੱਥੋਂ। ਪਰ ਇਸ ਵਾਰ ਸਿਨੈਰੀਓ ਕੁਝ ਚੇਂਜ ਹੋਇਆ ਹੈ, ਰਵਨੀਤ ਬਿੱਟੂ ਭਾਜਪਾ 'ਚ ਆ ਚੁੱਕੇ ਨੇ, ਤੁਹਾਡਾ ਗੱਠਜੋੜ ਹੈ ਨਹੀਂ ਭਾਜਪਾ ਦੇ ਨਾਲ। ਸੋ ਇਸ ਵਾਰ ਲੱਗਦਾ ਹੈ ਕਿ ਕੁਝ ਫਸਵਾਂ ਮੁਕਾਬਲਾ ਵੀ ਹੋ ਸਕਦਾ ਹੈ, ਚਾਰ ਉਮੀਦਵਾਰ ਜਦੋਂ ਹੋਣਗੇ ਤਾਂ ਚਾਰ ਪਾਸੇ ਮੁਕਾਬਲਾ ਹੋਊਗਾ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਦ ਸਰਦਾਰ ਕਪੂਰ ਸਿੰਘ ਆਈ ਸੀ ਐਸ ਜਿੱਤੇ ਸੀਗੇ, ਉਦੋਂ ਅਕਾਲੀ ਦਲ ਦੇ ਇਕੱਲੇ ਦੇ ਨਰੋਲ ਉਮੀਦਵਾਰ ਸੀ ਉਹ। ਦੂਸਰੀ ਵਾਰ ਉਦੋਂ ਬਾਅਦ ਜਦ ਸਰਦਾਰ ਅਮਰੀਕ ਸਿੰਘ ਆਲੀਵਾਲ ਪਹਿਲੀ ਵਾਰ ਜਿੱਤੇ ਹੈ, ਉਦੋਂ ਵੀ ਉਹ ਅਕਾਲੀ ਦਲ ਦੇ ਉਮੀਦਵਾਰ ਸੀਗੇ, ਕਿਉਂਕਿ ਉਦੋਂ ਕਾਂਗਰਸ ਦੀ ਬੀਬੀ ਜਸਵੰਤ ਕੌਰ ਸੀ, ਬੇਅੰਤ ਸਿੰਘ ਉਹਨਾਂ ਦੀ ਵਿਧਵਾ, ਬੀਜੇਪੀ ਵੱਲੋਂ ਸਤਪਾਲ ਗੁਸਾਈ ਖੜ੍ਹੇ ਸੀਗੇ, ਹੈ ਜੀ। ਅਤੇ ਉਸ ਚੋਣ ਵਿੱਚ ਵੀ ਸਰਦਾਰ ਅਮਰੀਕ ਸਿੰਘ ਆਲੀਵਾਲ ਨੇ ਪਚਾਸੀ ਹਜ਼ਾਰ ਦੀ ਲੀਡ ਨਾਲ ਸੀਟ ਜਿੱਤੀ ਸੀਗੀ। ਅਕਾਲੀ ਦਲ ਦਾ ਇਸ ਸੀਟ 'ਤੇ ਬਹੁਤ ਵੱਡਾ ਹੋਲਡ ਹੈ ਅਤੇ ਇਸ ਵਾਰੀ ਵੀ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਮੈਨੂੰ ਇਹ ਨਜ਼ਰ ਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸੀਟ ਪ੍ਰਾਪਤ ਕਰੂਗਾ।
ਸਰ, ਜਿੱਦਾਂ ਰਵਨੀਤ ਬਿੱਟੂ ਜਿਹੜੇ ਨੇ ਉਹ ਕਾਂਗਰਸ ਤੋਂ ਸਿਟਿੰਗ ਦੋ ਵਾਰੀ ਐਮਪੀ ਰਹੇ ਨੇ, ਹੁਣ ਭਾਜਪਾ 'ਚ ਜਾ ਕੇ ਬਹਿ ਗਏ ਨੇ, ਉਹ ਲੱਗਦਾ ਕਿ ਉਹਨਾਂ ਨੂੰ ਕੋਈ ਇਸ ਚੀਜ਼ ਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ? ਕਿਉਂਕਿ ਜਿਸ ਤਰ੍ਹਾਂ ਭਾਜਪਾ ਦੇ ਜਿਹੜੇ ਵਰਕਰ ਆ ਉਹਨਾਂ 'ਚ ਵੀ ਰੋਸ ਹੈ ਕਿਤੇ ਨਾ ਕਿਤੇ, ਪੁਰਾਣੇ ਲੀਡਰ ਜਿਹੜੇ ਉਮੀਦ ਸੀਗੀ ਟਿਕਟ ਦੀ।
ਦੇਖੋ, ਜੋ ਅੱਜ ਪ੍ਰਿੰਟ ਮੀਡੀਆ 'ਚ ਪੜ੍ਹਿਆ ਗਿਆ ਕਿ ਇੰਨਾ ਵੱਡਾ ਰੋਸ ਹੈ ਕਿ ਬੀਜੇਪੀ ਦੇ ਸਾਬਕਾ ਪ੍ਰਧਾਨ ਨੇ ਕੱਲ੍ਹ ਇੱਥੇ ਆਉਣਾ ਸੀ, ਇੱਥੇ ਪ੍ਰੈਸ ਕਾਨਫਰੰਸ ਕਰਨੀ ਸੀ, ਉਹ ਮਜਬੂਰ ਹੋ ਗਿਆ ਇੱਥੋਂ ਦੇ ਲੋਕਲ ਲੀਡਰਸ਼ਿਪ ਦਾ ਵਿਰੋਧ ਦੇਖ ਕੇ ਆਪਣਾ ਪ੍ਰੋਗਰਾਮ ਕੈਂਸਲ ਕਰਨਾ। ਇੱਕ ਗੱਲ ਬੜੀ ਸਪਸ਼ਟ ਦੱਸਦਾ, ਲੀਡਰ ਬੇਈਮਾਨ ਹੋ ਸਕਦੇ, ਲੋਕ ਪਾਸਾ ਬਦਲਣ ਲੱਗੀ ਬੜਾ ਸਮਾਂ ਲਾਉਂਦੇ ਨੇ। ਬਹੁਤ ਲੋਕ ਬਹੁਤ ਤਹੱਮਲ ਨਾਲ ਕਰਦੇ ਆ ਅਤੇ ਸਰਦਾਰ ਰਵਨੀਤ ਸਿੰਘ ਉਹਨਾਂ ਨੂੰ ਉਹਨਾਂ ਦੀ ਇਹ ਜਿਹੜੀ ਗਿੱਦੜ ਲੂੰਬੀ ਚਾਲ ਹੈ, ਇਹਦਾ ਨਤੀਜਾ ਮੇਰਾ ਖਿਆਲ ਹੈ ਕਿ ਚਾਰ ਜੂਨ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਪਤਾ ਲੱਗ।
ਸੀਟ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸੀਟ ਜਿਹੜੀ ਹੈ ਉਹ ਅਕਾਲੀ ਦਲ ਤੇ ਕਾਂਗਰਸ ਦੇ ਵਿਚਕਾਰ ਆਉਂਦੀ ਰਹੀ ਹੈ। ਹਾਲਾਂਕਿ ਤੁਹਾਡਾ ਜਦੋਂ ਗੱਠਜੋੜ ਜਿੰਨੇ ਚਿਰ ਰਿਹਾ ਹੈ ਭਾਜਪਾ ਦੇ ਨਾਲ, ਅਕਾਲੀ ਦਲ ਦੇ ਹਿੱਸੇ ਲੁਧਿਆਣਾ ਦੀ ਸੀਟ ਆਉਂਦੀ ਸੀਗੀ ਤੇ ਉਮੀਦਵਾਰ ਜਿੱਤਦੇ ਵੀ ਰਹੇ ਨੇ ਇੱਥੋਂ। ਪਰ ਇਸ ਵਾਰ ਸਿਨੈਰੀਓ ਕੁਝ ਚੇਂਜ ਹੋਇਆ ਹੈ, ਰਵਨੀਤ ਬਿੱਟੂ ਭਾਜਪਾ 'ਚ ਆ ਚੁੱਕੇ ਨੇ, ਤੁਹਾਡਾ ਗੱਠਜੋੜ ਹੈ ਨਹੀਂ ਭਾਜਪਾ ਦੇ ਨਾਲ। ਸੋ ਇਸ ਵਾਰ ਲੱਗਦਾ ਹੈ ਕਿ ਕੁਝ ਫਸਵਾਂ ਮੁਕਾਬਲਾ ਵੀ ਹੋ ਸਕਦਾ ਹੈ, ਚਾਰ ਉਮੀਦਵਾਰ ਜਦੋਂ ਹੋਣਗੇ ਤਾਂ ਚਾਰ ਪਾਸੇ ਮੁਕਾਬਲਾ ਹੋਊਗਾ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਦ ਸਰਦਾਰ ਕਪੂਰ ਸਿੰਘ ਆਈ ਸੀ ਐਸ ਜਿੱਤੇ ਸੀਗੇ, ਉਦੋਂ ਅਕਾਲੀ ਦਲ ਦੇ ਇਕੱਲੇ ਦੇ ਨਰੋਲ ਉਮੀਦਵਾਰ ਸੀ ਉਹ। ਦੂਸਰੀ ਵਾਰ ਉਦੋਂ ਬਾਅਦ ਜਦ ਸਰਦਾਰ ਅਮਰੀਕ ਸਿੰਘ ਆਲੀਵਾਲ ਪਹਿਲੀ ਵਾਰ ਜਿੱਤੇ ਹੈ, ਉਦੋਂ ਵੀ ਉਹ ਅਕਾਲੀ ਦਲ ਦੇ ਉਮੀਦਵਾਰ ਸੀਗੇ, ਕਿਉਂਕਿ ਉਦੋਂ ਕਾਂਗਰਸ ਦੀ ਬੀਬੀ ਜਸਵੰਤ ਕੌਰ ਸੀ, ਬੇਅੰਤ ਸਿੰਘ ਉਹਨਾਂ ਦੀ ਵਿਧਵਾ, ਬੀਜੇਪੀ ਵੱਲੋਂ ਸਤਪਾਲ ਗੁਸਾਈ ਖੜ੍ਹੇ ਸੀਗੇ, ਹੈ ਜੀ। ਅਤੇ ਉਸ ਚੋਣ ਵਿੱਚ ਵੀ ਸਰਦਾਰ ਅਮਰੀਕ ਸਿੰਘ ਆਲੀਵਾਲ ਨੇ ਪਚਾਸੀ ਹਜ਼ਾਰ ਦੀ ਲੀਡ ਨਾਲ ਸੀਟ ਜਿੱਤੀ ਸੀਗੀ। ਅਕਾਲੀ ਦਲ ਦਾ ਇਸ ਸੀਟ 'ਤੇ ਬਹੁਤ ਵੱਡਾ ਹੋਲਡ ਹੈ ਅਤੇ ਇਸ ਵਾਰੀ ਵੀ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਮੈਨੂੰ ਇਹ ਨਜ਼ਰ ਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸੀਟ ਪ੍ਰਾਪਤ ਕਰੂਗਾ।
ਸਰ, ਜਿੱਦਾਂ ਰਵਨੀਤ ਬਿੱਟੂ ਜਿਹੜੇ ਨੇ ਉਹ ਕਾਂਗਰਸ ਤੋਂ ਸਿਟਿੰਗ ਦੋ ਵਾਰੀ ਐਮਪੀ ਰਹੇ ਨੇ, ਹੁਣ ਭਾਜਪਾ 'ਚ ਜਾ ਕੇ ਬਹਿ ਗਏ ਨੇ, ਤਾਂ ਲੱਗਦਾ ਕਿ ਉਹਨਾਂ ਨੂੰ ਕੋਈ ਇਸ ਚੀਜ਼ ਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ? ਕਿਉਂਕਿ ਜਿਸ ਤਰ੍ਹਾਂ ਭਾਜਪਾ ਦੇ ਜਿਹੜੇ ਵਰਕਰ ਆ ਉਹਨਾਂ 'ਚ ਵੀ ਰੋਸ ਆ ਕਿਤੇ ਨਾ ਕਿਤੇ, ਪੁਰਾਣੇ ਲੀਡਰ ਜਿਹੜੇ ਉਮੀਦ ਸੀਗੀ ਟਿਕਟ ਦੀ।
ਦੇਖੋ, ਜੋ ਅੱਜ ਪ੍ਰਿੰਟ ਮੀਡੀਆ 'ਚ ਪੜ੍ਹਿਆ ਗਿਆ ਕਿ ਇੰਨਾ ਵੱਡਾ ਰੋਸ ਹੈ ਕਿ ਬੀਜੇਪੀ ਦੇ ਸਾਬਕਾ ਪ੍ਰਧਾਨ ਨੇ ਕੱਲ੍ਹ ਇੱਥੇ ਆਉਣਾ ਸੀ, ਇੱਥੇ ਪ੍ਰੈਸ ਕਾਨਫਰੰਸ ਕਰਨੀ ਸੀ, ਉਹ ਮਜਬੂਰ ਹੋ ਗਿਆ ਇੱਥੋਂ ਦੇ ਲੋਕਲ ਲੀਡਰਸ਼ਿਪ ਦਾ ਵਿਰੋਧ ਦੇਖ ਕੇ ਆਪਣਾ ਪ੍ਰੋਗਰਾਮ ਕੈਂਸਲ ਕਰਨ ਨੂੰ। ਇੱਕ ਗੱਲ ਬੜੀ ਸਪਸ਼ਟ ਦੱਸਦਾ, ਲੀਡਰ ਬੇਈਮਾਨ ਹੋ ਸਕਦੇ, ਲੋਕ ਪਾਸਾ ਬਦਲਣ ਲੱਗੀ ਬੜਾ ਸਮਾਂ ਲਾਉਂਦੇ ਨੇ। ਬਹੁਤ ਲੋਕ ਬਹੁਤ ਤਹੱਮਲ ਨਾਲ ਕਰਦੇ ਆ ਅਤੇ ਸਰਦਾਰ ਰਵਨੀਤ ਸਿੰਘ ਉਹਨਾਂ ਨੂੰ ਉਹਨਾਂ ਦੀ ਇਹ ਜਿਹੜੀ ਗਿੱਦੜ ਲੂੰਬੀ ਚਾਲ ਹੈ, ਇਹਦਾ ਨਤੀਜਾ ਮੇਰਾ ਖਿਆਲ ਹੈ ਕਿ ਚਾਰ ਜੂਨ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਪਤਾ ਲੱਗ।